ਮੇਰੇ ਲੱਕੇ ਕਬੂਤਰ ਕੱਢੇ ਹੋਏ ਸੀਗੇ ਵਿਹੜੇ 'ਚ, ਕਿਸੇ ਦੀ ਭੂਰੀ ਜਿਹੀ ਕਬੂਤਰੀ ਆਪਣੇ ਵਿਹੜੇ 'ਚ ਆ ਕੇ ਬਹਿਣ ਨੂੰ ਫਿਰਦੀ ਆ, ਤੇ ਅਸੀਂ ਹੁਣ ਉਹਨੂੰ ਲਾਹੁੰਦੇ ਆ, ਦੇਖਦੇ ਆ ਕੀ ਬਣਦਾ ਹੈਗਾ। ਆਹ ਫਿਰਦੇ ਆਪਣੇ ਲੱਕੇ, ਤੇ ਕਬੂਤਰੀ ਆਪਣੀ ਕਿੱਥੇ ਗਈ? ਕਬੂਤਰੀ ਤੁਹਾਨੂੰ ਦਿਖਾਉਣੇ ਆ। ਚਲੋ ਬਈ, ਦੇਖੋ ਮੈਂ ਐਂ ਹਿਲਾ ਦਿੰਦਾ ਉਹਨਾਂ ਫੜ ਕੇ ਜਾਂ ਐਂ, ਤੇ ਉਹ ਉੱਡਦੇ ਆ ਜਦੋਂ ਆ ਜਾਂਦੀ ਆ ਭੂਰੀ, ਹੋ ਜਾਂਦੀ ਆ। ਦੇਖਿਓ, ਦੇਖਿਓ ਕੀ ਕਰੂਗੀ ਹੁਣ। ਆ ਜਾ। ਫੜਨੀ ਅੱਜ, ਦੇਖਦੇ ਆ ਕਿਹਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਕੀ ਜਾਣਦਾ ਨਹੀਂ ਹੈਗਾ ਮੈਂ ਕਿਹਦੀ ਆ, ਕੀ ਲੈਣਾ ਦੇਣਾ, ਪਰ ਇਹਨੂੰ ਲਾਹੁਣੇ ਅੱਜ ਆਪਾਂ, ਦੇਖਦੇ ਆਪਾਂ ਪੰਗਾ ਲੈ ਕੇ। ਆ ਗਈ, ਆ ਗਈ, ਆ ਗਈ, ਆ ਗਈ। ਆ ਗਈ, ਆ ਗਈ, ਆ ਗਈ, ਆ ਗਈ। ਆ ਗਈ, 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 ਆ ਗਈ। ਲਾ ਲਈ ਚਾਚਾ, ਓਏ, ਉਹ ਲਾ ਲਈ ਕਬੂਤਰੀ ਕਿਸੇ ਦੀ। ਉਹਦੇ ਬਿਠਾ ਲਈ, ਲੱਕਿਆਂ 'ਚ ਬਿਠਾ ਲਈ। ਲੋ ਬਾਬਿਓ, ਪਤਾ ਨਹੀਂ ਕਿਹਦੀ ਆ, ਮੂੰਹ ਪੱਟਿਆ ਹੋਇਆ ਹੈਗਾ ਕਬੂਤਰੀ ਦਾ, ਠੀਕ ਆ, ਭੂਰੀ ਕਬੂਤਰੀ ਆ, ਹੋ ਬਹਿ ਗਈ ਆ ਕੇ, ਘਰੀਂ ਆ ਕੇ ਬਹਿ ਗਈ ਆਪਣੇ। ਤੇ ਹੁਣ ਵਿਹੜੇ 'ਚ ਬਹਿ ਜੇ, ਆਪਾਂ ਨੂੰ ਫੜਨਾ ਹੈਗਾ, ਤਾਂ ਹੀ ਮੈਂ ਲੱਕੇ ਕੱਢੇ ਹੋਏ ਸੀਗੇ ਅੱਜ। ਇਹ ਹੁਣ ਉਹਨੂੰ ਫੜੀਏ ਕਿਵੇਂ, ਉਹਦੇ ਬਾਰੇ ਸੋਚਦਾ। ਚਾਚਾ ਦੱਸ। ਓਏ ਹੋ ਲਾ ਲਈ, ਪਤਾ ਨਹੀਂ ਕਿਸੇ ਦੀ ਬਾਹਰੋਂ ਭੱਜ ਕੇ ਆਈ ਸੀਗੀ ਅੱਜ ਕਬੂਤਰੀ। ਤੇ ਮੈਂ ਲੱਕੇ ਕੱਢਤੇ, ਉਹ ਦੇਖ ਕੇ ਆਪਣੇ ਆ ਕੇ ਬਹਿ ਗਈ।
ਕਿਵੇਂ ਲੈ ਗਈ ਹੁਣ?
ਹੁਣ ਉਹ ਬੈਠੀ ਆ।
ਦੂਆ ਹੈਗਾ?
ਹੈਂ?
ਉਹ ਦੂਆ।
ਸਾਬਕਾ? ਹਾਂ। ਉਹ ਨਹੀਂ ਆਪਣੇ ਕੋਲੇ ਹੈਗਾ, ਉਹੀ ਤਾਂ ਪੰਗਾ, ਸਾਬਕਾ ਨਹੀਂ ਹੈਗਾ ਆਪਣੇ ਕੋਲੇ।
ਉਹ ਹੁੰਦਾ, ਉਹਦੇ ਨਾਲ ਫੜੀ ਜਾਣੀ।
ਉਹਦੇ ਨਾਲ ਤਾਂ ਫੜ ਹੀ ਲੈਣੀ ਸੀ ਆਪਾਂ। ਹੋ ਦੇ, ਹੋ ਦੇ, ਹੋ ਦੇ, ਭੂਰੀ ਆ ਬਈ, ਬਾਹਲੀ ਸੋਹਣੀ ਕਬੂਤਰੀ ਆ, ਸੌਂਹ ਲੱਗੇ। ਤੇ ਪਰ ਇਹਨੂੰ ਹੁਣ ਫੜਨਾ ਹੀ ਫੜਨਾ ਹੈਗਾ, ਦੇਖਦੇ ਆ ਕਿਵੇਂ ਫੜਾਂਗੇ ਆਪਾਂ। ਲੱਕੇ ਉਧਰ ਕਰਦੇ ਆ ਆਪਣੇ। ਚਲੋ ਉਧਰ, ਉੱਥੇ ਪਾਣੀ ਪਿਆ ਹੈਗਾ, ਪਾਣੀ ਨੂੰ ਆ ਜਾਊਗੀ ਮੇਰੇ ਹਿਸਾਬ ਨਾਲ। ਹਾਂ, ਲੱਕਿਆਂ ਨਹੀਂ ਲਾਹਤੀ ਆਪਣਿਆਂ ਨੇ। ਲੱਕੇ ਬਾਈ ਬਹੁਤ ਕੰਮ ਦੇ ਆ। ਇੱਧਰ ਚੱਲ, ਇੱਧਰ, ਉੱਧਰ ਕੀ ਆ? ਉਹ ਬੈਠੀ ਆ ਬਾਈ, ਇਹਨੂੰ ਫੜਦੇ ਆ ਹੁਣ।